ਸਾਥੀਓ, ਇਕੱਤੀ ਤਰੀਕ ਦੀ ਰੱਖੀ ਗਈ ਹੈ, ਜਿਹਦੇ ਵਿੱਚ ਆਪਣੇ ਮੁਲਾਜ਼ਮਾਂ ਦੀ ਮੁੱਖ ਮੰਗ ਹੈ ਜਿਹੜੀ ਆਪਣੇ ਜਿਹੜੇ ਸਾਥੀ ਪਿਛਲੇ ਸਮੇਂ ਦੇ ਵਿੱਚ ਫੀਲਡ ਦੇ ਵਿੱਚ ਕੰਮ ਕਰਦੇ ਸਮੇਂ ਕਰੰਟ ਲੱਗਣ ਕਾਰਨ ਜਾਂ ਕੋਈ ਹੋਰ ਹਾਦਸੇ ਕਾਰਨ ਸ਼ਹੀਦ ਹੋ ਗਏ, ਉਹਨਾਂ ਨੂੰ ਸ਼ਹੀਦਾਂ ਦਾ ਦਰਜਾ ਦੇਣਾ ਅਤੇ ਸਾਥੀਆਂ ਨੂੰ ਮੁਆਵਜ਼ੇ ਦੇ ਤੌਰ ਤੇ ਇੱਕ ਇੱਕ ਕਰੋੜ ਰੁਪਈਆ ਜਿਹੜਾ ਆਪਣੀ ਮੰਗ ਹੈ। ਸੋ ਸਾਥੀਓ, ਜੇ ਕਿਸੇ ਪੰਜਾਬ ਪੁਲਿਸ ਦਾ ਮੁਲਾਜ਼ਮ ਅੱਜ ਸ਼ਹੀਦ ਹੁੰਦਾ ਡਿਊਟੀ ਦੌਰਾਨ, ਤਾਂ ਉਹਨੂੰ ਸਰਕਾਰ ਨੇ ਮੁਆਵਜ਼ਾ ਇੱਕ ਕਰੋੜ ਰੱਖਿਆ। ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ ਮੁਆਵਜ਼ਾ ਦੇਣ ਵਾਸਤੇ ਸਰਕਾਰ ਆਨਾਕਾਨੀ ਕਰ ਰਹੀ ਹੈ, ਟਾਲ ਮਟੋਲ ਕਰ ਰਹੀ ਹੈ। ਸੋ ਸਾਥੀਓ, ਇਸ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜੇ ਸਾਥੀ ਆਪਣੇ ਤੋਂ ਵਿਛੜ ਗਏ, ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਣ ਲਈ ਆਪਾਂ ਨੂੰ ਇਕੱਠੇ ਹੋ ਕੇ ਉਹਨਾਂ ਦੀਆਂ ਜਿਹੜੇ ਸ਼ਹੀਦ ਦਾ ਦਰਜਾ ਦਵਾਇਆ ਹੈ, ਉਹਦੇ ਕੜੀ ਵਜੋਂ ਅੱਜ ਆਪਾਂ ਸਾਂਝੇ ਤੌਰ ਤੇ ਥਰਮਲ ਪਲਾਂਟ ਲਹਿਰਾ ਮੁਹੱਬਤ ਦੇ ਗੇਟ ਤੇ ਇਹ ਰੈਲੀ ਕਰ ਰਹੇ ਹਾਂ। ਸੋ ਸਾਥੀਓ, ਜਿਹੜਾ ਇਹ ਪ੍ਰੋਗਰਾਮ ਜੁਆਇੰਟ ਫੋਰਮ ਨੇ ਤੇ ਪੰਜਾਬ ਮੁਲਾਜ਼ਮ ਏਕਤਾ ਮੰਚ ਨੇ ਸਾਂਝੇ ਤੌਰ ਤੇ ਇਕੱਠੇ ਹੋ ਕੇ ਵਿੱਢਿਆ, ਇਹ ਸਾਥੀਓ ਬਹੁਤ ਹੀ ਭਖਦਾ ਮੁੱਦਾ ਹੈ, ਜਿਹੜੀਆਂ ਆਪਣੀਆਂ ਮੰਗਾਂ ਪਿਛਲੇ ਲੰਮੇ ਸਮੇਂ ਤੋਂ ਲਟਕ ਰਹੀਆਂ। ਸੋ ਸਾਥੀਓ, ਪੰਜ ਸੱਤ ਨੂੰ ਇੱਕ ਮੈਨੇਜਮੈਂਟ ਨਾਲ ਮੀਟਿੰਗ ਹੋਈ ਸੀ, ਜਿਹਦੇ ਵਿੱਚ ਕੁਝ ਮੰਗਾਂ ਤੇ ਆਪਣੀ ਸਹਿਮਤੀ ਬਣੀ ਸੀ ਮੈਨੇਜਮੈਂਟ ਨਾਲ। ਉਹਨਾਂ ਨੇ ਸਾਨੂੰ ਇਹ ਵੀ ਭਰੋਸਾ ਦਿੱਤਾ ਸੀ ਵੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ, ਇੱਕ ਬਾਈ ਤਰੀਕ ਨੂੰ, ਇੱਕ ਪੱਚੀ ਤਰੀਕ ਨੂੰ, ਇਹ ਡੇਟਾਂ ਬਦਲ ਬਦਲ ਕੇ ਕਹਿੰਦੇ ਸੀ ਬਿਜਲੀ ਮੰਤਰੀ ਦੇ ਨਾਲ ਆਪਾਂ ਤੁਹਾਡੀ ਮੀਟਿੰਗ ਕਰਾਵਾਂਗੇ। ਸੋ ਸਾਥੀਓ, ਇਹ ਟਾਲ ਮਟੋਲ ਦੀ ਜਿਹੜੀ ਨੀਤੀ ਆ ਉਹਨਾਂ ਦੀ, ਮੀਟਿੰਗ ਦਾ ਸਮਾਂ ਦੇ ਕੇ ਫਿਰ ਉਹਨੂੰ ਕੈਂਸਲ ਕਰਕੇ ਅੱਗੇ ਕਰ ਦਿੰਦੇ ਆ। ਹੁਣ ਉਹ ਜਿਹੜੀ ਮੀਟਿੰਗ ਆ ਸਾਥੀਓ, ਇਕੱਤੀ ਤਰੀਕ ਦੀ ਰੱਖੀ ਗਈ ਆ, ਜਿਹਦੇ ਵਿੱਚ ਆਪਣੇ ਮੁਲਾਜ਼ਮਾਂ ਦੀ ਮੁੱਖ ਮੰਗ ਆ ਜਿਹੜੀ ਆਪਣੇ ਜਿਹੜੇ ਸਾਥੀ ਪਿਛਲੇ ਸਮੇਂ ਦੇ ਵਿੱਚ ਫੀਲਡ ਦੇ ਵਿੱਚ ਕੰਮ ਕਰਦੇ ਸਮੇਂ ਕਰੰਟ ਲੱਗਣ ਕਾਰਨ ਜਾਂ ਕੋਈ ਹੋਰ ਹਾਦਸੇ ਕਾਰਨ ਸ਼ਹੀਦ ਹੋ ਗਏ, ਉਹਨਾਂ ਨੂੰ ਸ਼ਹੀਦਾਂ ਦਾ ਦਰਜਾ ਦੇਣਾ ਅਤੇ ਸਾਥੀਆਂ ਨੂੰ ਮੁਆਵਜ਼ੇ ਦੇ ਤੌਰ ਤੇ ਇੱਕ ਇੱਕ ਕਰੋੜ ਰੁਪਈਆ ਜਿਹੜਾ ਆਪਣੀ ਮੰਗ ਹੈ। ਸੋ ਸਾਥੀਓ, ਜੇ ਕਿਸੇ ਪੰਜਾਬ ਪੁਲਿਸ ਦਾ ਮੁਲਾਜ਼ਮ ਅੱਜ ਸ਼ਹੀਦ ਹੁੰਦਾ ਡਿਊਟੀ ਦੌਰਾਨ, ਤਾਂ ਉਹਨੂੰ ਸਰਕਾਰ ਨੇ ਮੁਆਵਜ਼ਾ ਇੱਕ ਕਰੋੜ ਰੱਖਿਆ। ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ ਮੁਆਵਜ਼ਾ ਦੇਣ ਵਾਸਤੇ ਸਰਕਾਰ ਆਨਾਕਾਨੀ ਕਰ ਰਹੀ ਹੈ, ਟਾਲ ਮਟੋਲ ਕਰ ਰਹੀ ਹੈ। ਸੋ ਸਾਥੀਓ, ਇਸ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜੇ ਸਾਥੀ ਆਪਣੇ ਤੋਂ ਵਿਛੜ ਗਏ, ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਣ ਲਈ ਆਪਾਂ ਨੂੰ ਇਕੱਠੇ ਹੋ ਕੇ ਉਹਨਾਂ ਦੀਆਂ ਜਿਹੜੇ ਸ਼ਹੀਦ ਦਾ ਦਰਜਾ
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।